ਅਕਾਲ ਤਖਤ ਮਹਾਨ ਹੈ। ਭਾਈ ਸਰਬਜੀਤ ਸਿੰਘ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੰਨਾ ਜੋਸ਼ ਦੇਖ ਕੇ ਮੈਂ ਬਿਲਕੁਲ ਲਫ਼ਜ਼ ਹੀ ਨਹੀਂ ਹੈ, ਮੈਂ ਕਹਾਂ ਕੀ ਬਈ ਤੁਹਾਡੇ ਚ ਇੰਨਾ ਜੋਸ਼, ਇੰਨਾ ਉਤਸ਼ਾਹ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਲਈ, ਕਮਾਲ ਹੀ ਹੈ ਜੀ। ਮੈਂ ਇਲੈਕਸ਼ਨਾਂ ਪਹਿਲਾਂ ਵੀ ਲੜੀਆਂ, ਇੰਨਾ ਪਿਆਰ ਬਹੁਤ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਆਪਣੀ ਇੰਨੀ ਗਰਮੀ 'ਚ ਵੀ ਤੁਸੀਂ ਆਪਣੇ ਘਰੋਂ ਨਿਕਲ ਕੇ ਉਰੇ ਆ ਰਹੇ ਹੋ ਤੇ ਬਿਲਕੁਲ ਲਫ਼ਜ਼ ਹੀ ਨਹੀਂ ਹੈ ਜੀ, ਕੀ ਕੰਮ ਹੈ।
ਸ਼ਹੀਦ ਬੇਅੰਤ ਸਿੰਘ ਜੀ ਜਿੰਦਾਬਾਦ, ਸਿੰਘ ਜੀ ਜਿੰਦਾਬਾਦ, ਸ਼ਹੀਦ ਬੇਅੰਤ ਸਿੰਘ ਜੀ ਜਿੰਦਾਬਾਦ, ਸ਼ਹੀਦ ਬੇਅੰਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ।
ਸਾਧ ਸੰਗਤ ਜੀ, ਬਾਕੀ ਆਪ ਸਭ ਮੇਰੇ ਬਾਰੇ ਜਾਣਦੇ ਹੀ ਹੋ ਕਿ ਮੈਂ ਦਾਸ ਸਰਬਜੀਤ ਸਿੰਘ ਖਾਲਸਾ ਮਲੋਆ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਿਆ ਸੀ। ਸਾਧ ਸੰਗਤ, ਮੈਂ ਛੋਟੀ ਜਿਹੀ ਗੱਲ ਕਹਿਣੀ ਹੈ, ਜਿਹੜੇ ਮੇਰੇ ਪਿਤਾ ਜੀ ਦੇ ਤਕਰੀਬਨ ਆਖਰੀ ਬੋਲ ਸੀ, ਜਦੋਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਨਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਿਹਨੇ ਗ੍ਰਿਫਤਾਰ ਕੀਤਾ ਉਹ ਵੀ ਉਹਨਾਂ ਦਾ ਦੋਸਤ ਸੀ, ਇੰਸਪੈਕਟਰ। ਉਹਨੇ ਕਿਹਾ, ਬੇਅੰਤ ਸਿੰਘ, ਤੇਰਾ ਡੇਢ ਸਾਲ, ਛੇ ਸਾਲ, ਸੱਤ ਸਾਲ ਦੇ ਬੱਚੇ ਐ, ਤੂੰ ਆਹ ਕੰਮ ਕਰਤਾ, ਇੰਦਰਾ ਗਾਂਧੀ ਨੂੰ ਮਾਰਤਾ, ਤੇਰੇ ਬੱਚਿਆਂ ਦਾ ਕੀ ਬਣੂ? ਉਹਨਾਂ ਦੇ ਨਾ ਜਿਹੜੇ ਲਫ਼ਜ਼ ਸੀ, ਉਹਨਾਂ ਨੇ ਕਹੇ ਸੀ ਵੀ ਜੋ ਮੈਂ ਕੀਤਾ ਆਪਣੇ ਗੁਰੂ ਲਈ ਕੀਤਾ, ਆਪਣੀ ਕੌਮ ਲਈ ਕੀਤਾ। ਇਹਨੇ ਮੇਰਾ ਅਕਾਲ ਤਖਤ ਢਾਇਆ, ਮੈਂ ਉਹਦਾ ਬਦਲਾ ਲਿਆ। ਹੁਣ ਮੇਰੀ ਕੌਮ, ਮੇਰਾ ਗੁਰੂ, ਮੇਰੀ ਕੌਮ ਮੇਰੇ ਬੱਚਿਆਂ ਨੂੰ ਸਾਂਭੂਗੀ। ਮੈਂ ਆਸ ਕਰਦਾ ਕਿ ਆਪ ਸਭ ਮੇਰਾ ਸਾਥ ਦਓਗੇ, ਡਟ ਕੇ ਦੇ ਹੀ ਰਹੇ ਹੋ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਇਸ ਤੋਂ ਵੱਧ ਉਤਸ਼ਾਹ ਹੋਰ ਕੀ ਹੋ ਸਕਦਾ ਹੈ? ਤੁਸੀਂ ਹੀ ਮੇਰੇ ਮਾਂ-ਬਾਪ, ਭੈਣ ਭਾਈ, ਸਭ ਕੁਝ ਤੁਸੀਂ ਹੋ। ਜੇ ਸਹੀ ਮਾਇਨੇ ਅੱਜ ਪੁੱਛੋ ਨਾ, ਮੈਨੂੰ ਮੇਰੇ ਪਿਤਾ ਜੀ ਕੌਮ ਦੇ ਹਵਾਲੇ ਕਰਕੇ ਗਏ ਸੀ। ਮਾਤਾ ਵੀ ਮੇਰੀ ਜਦ ਮੈਂ ਬਾਰਾਂ ਸਾਲ ਦਾ ਸੀ ਚੜ੍ਹਾਈ ਕਰ ਗਈ। ਸਾਧ ਸੰਗਤ, ਮੈਨੂੰ ਹੀ ਪਤਾ ਵੀ ਮੈਂ ਕਿਵੇਂ ਟਾਈਮ ਕੱਟਿਆ। ਆ ਸਾਨੂੰ ਪਤਾ ਸੀ, ਭੁੱਖੇ ਵੀ ਰਹੇ, ਤਾਂ ਰੋਟੀ ਵੀ ਲਿਆ ਕੇ ਖਾਧੀ। ਪਰ ਜਿਹੜੇ ਅੱਜ ਲੀਡਰ ਬਹੁਤ ਕੁਝ ਉਂਗਲਾਂ ਚੱਕਦੇ ਆ ਨਾ ਕਿ ਕੋਈ ਨਹੀਂ ਮੇਰੇ ਨਾਲ ਖੜਿਆ, ਮੇਰੇ ਔਗਣ ਤਾਂ ਸੌ ਗਿਣਾਉਂਦੇ ਐ, ਇਹ ਐ ਹੈ ਜੀ, ਇਹ ਸਾਨੂੰ ਛੱਡ ਗਿਆ। ਮੈਂ ਤਾਂ ਕਦੇ ਕਿਸੇ ਨੂੰ ਜੁਆਇਨ ਹੀ ਨਹੀਂ ਕੀਤਾ। ਮੈਂ ਤਾਂ ਕਦੀ ਜ਼ਿੰਦਗੀ 'ਚ ਨਹੀਂ ਕਿਸੇ ਲੀਡਰ ਨੂੰ ਕਿਹਾ ਵੀ ਮੈਨੂੰ ਟਿਕਟ ਦੇ, ਮੈਂ ਤੇਰੇ ਨਾਲ ਖੜਨਾ ਹੈ। ਜੇ ਕੋਈ ਉਦੋਂ ਮੈਂ ਨਹੀਂ ਨਾ ਸਮਝੀ ਸੀ, ਮੈਂ ਕਿ ਕਿਸੇ ਨੇ ਮੈਨੂੰ ਲਿਆ ਕੇ ਆਪਣੀ ਪਾਰਟੀ ਵੱਲੋਂ ਖੜਾ ਕਰਤਾ, ਮੈਂ ਦੋ ਇਲੈਕਸ਼ਨ ਲੜ ਵੀ ਲਿਆ ਮੰਨ ਲਓ। ਬਾਅਦ 'ਚ ਮੈਨੂੰ ਕਿਸੇ ਬੰਦੇ ਨੇ ਦੱਸਿਆ ਬਈ ਇਹ ਬੰਦੇ ਨੇ ਉੱਨੀ ਸੌ ਇਕਾਨਵੇਂ 'ਚ ਜਦੋਂ ਵੋਟਾਂ ਕੈਂਸਲ ਹੋਈਆਂ ਹੈ, ਇੱਕ ਦਿਨ ਪਹਿਲਾਂ ਕੈਂਸਲ ਹੋਈਆਂ, ਉਹ ਵੋਟਾਂ 'ਚ ਤੇਰੀ ਮਾਂ ਦੇ ਖਿਲਾਫ ਕੈਂਡੀਡੇਟ ਖੜਾ ਸੀ ਇਹਦਾ ਤਾਂ ਭਾਗ ਸਿੰਘ ਸੁਰਤਾਪੁਰ, ਤੇ ਤੂੰ ਇੱਧਰ ਤੁਰਿਆ ਫਿਰਦਾ ਹੈ। ਸਾਧ ਸੰਗਤ, ਮੈਂ ਨਾ ਜਿੱਥੇ ਮਰਜ਼ੀ ਚੜਾ ਲਓ, ਜੇ ਮੈਂ ਕਦੇ ਕਿਸੇ ਨੂੰ ਵੀ ਕਿਹਾ ਹੋਵੇ ਵੀ ਮੈਨੂੰ ਟਿਕਟ ਦੇ, ਕਿਸੇ ਵੀ ਪੰਥਕ ਲੀਡਰ ਨੂੰ ਜੇ ਮੈਂ ਖੁਦ ਫੋਨ ਕਰਕੇ ਕਿਹਾ ਹੋਵੇ, ਮੈਂ ਨਹੀਂ ਕਦੇ ਵੀ ਕਿਸੇ ਨੂੰ ਕਿਹਾ। ਲੋਕ ਕਹਿੰਦੇ ਆ ਭੱਜ ਗਿਆ, ਪਿੱਠ ਦਿਖਾ ਗਿਆ, ਮੈਂ ਨਹੀਂ ਕਿਸੇ ਨੂੰ ਕਿਹਾ। ਸਾਧ ਸੰਗਤ ਜੀ, ਮੇਰੇ ਨਾਲ ਨਾ ਚੌਂਕ 'ਚ ਬਿਠਾ ਕੇ ਉਹ ਕੋਈ ਵੀ ਹੋਵੇ, ਕੋਈ ਲੀਡਰ ਹੋਵੇ, ਕੋਈ ਵੀ ਕਰੇ ਮੇਰੇ ਨਾਲ ਗੱਲ, ਉਰੇ ਬੈਠ ਕੇ ਚੌਂਕ 'ਚ ਤੇ ਆਓ ਲਾਈਵ ਡਿਬੇਟ। ਸਾਧ ਸੰਗਤ ਜੀ, ਦੇਖੋ ਤੁਸੀਂ ਮੈਨੂੰ ਨਾ, ਇੱਕ ਤਾਂ ਮੇਰਾ ਚੋਣ ਨਿਸ਼ਾਨ ਹੈ ਉਹ ਆ ਹੈ ਗੰਨਾ ਕਿਸਾਨ। ਬਾਈ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ ਬਈ ਪੋਸਟਰ ਵੱਧ ਤੋਂ ਵੱਧ ਲਾਓ, ਚੋਣ ਨਿਸ਼ਾਨ ਵਾਲੇ ਪੋਸਟਰ ਤੇ ਸਟਿੱਕਰ ਵੱਧ ਤੋਂ ਵੱਧ ਲਾਓ। ਸਾਧ ਸੰਗਤ, ਬਾਕੀ ਦੇਖੋ ਤੁਸੀਂ ਮੇਰੇ ਪਿਤਾ ਜੀ ਦਾ ਸਤਿਕਾਰ ਕਰਦੇ ਹੋ, ਉਹਦੀ ਪੱਗ ਰੱਖਣੀ ਹੈ ਤੁਸੀਂ, ਹਨਾ, ਮੈਨੂੰ ਜਿਤਾ ਕੇ। ਮੈਂ ਵੀ ਆਪ ਸਭ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਊਂਗਾ। ਸਾਧ ਸੰਗਤ, ਮੈਂ ਉਰੀ ਰਹਿਣਾ, ਤੁਹਾਡੇ ਵਿੱਚ ਹੀ ਰਹਿਣਾ ਹੈ। ਮੈਂ ਮੈਂ ਕੁਝ ਸੋਚ ਕੇ ਆਇਆ, ਜੇ ਮੈਂ ਹੁਣ ਇੰਡੀਪੈਂਡੈਂਟ ਕਿਉਂ ਲੜਿਆ, ਮੈਂ ਕੁਝ ਸੋਚ ਕੇ ਨਿਕਲਿਆ ਘਰੋਂ। ਬਸ ਮੈਂ ਇੰਨੀ ਗੱਲ ਤੁਹਾਨੂੰ ਦੱਸ ਦਿੰਦਾ, ਜ਼ਿਆਦਾ ਤਾਂ ਨਹੀਂ ਮੈਂ ਦੱਸਦਾ। ਮੈਂ ਇਕੱਲਾ ਐਮਪੀ ਬਣਨ ਨਹੀਂ ਆਇਆ, ਬਸ ਆਪਾਂ ਲੰਬੀ ਲੜਾਈ ਲੜਾਂਗੇ, ਕੌਮ ਦੀ ਲੜਾਈ ਲੜਾਂਗੇ। ਵਾਹਿ ਤੇ ਗਾਹਾਂ ਵੀ ਗਾਹਾਂ ਵੀ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਕੱਲਾ ਹੋਣਾ ਹੀ ਨਹੀਂ, ਆਪਾਂ ਲੰਗਾ ਲੰਬਾ ਸੰਘਰਸ਼ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।